Punjab ਦੇ ਅੰਮ੍ਰਿਤਸਰ ਦੇ ਵਿੱਚ ਇੱਕ ਮਸ਼ਹੂਰ ਡਾਕਟਰ ਤੇ ਪਸ਼ੂਆਂ ਦੇ ਨਾਲ ਬਦਸਲੂਕੀ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। Animal Welfare and Care Service Foundation the team ਨੇ ਰਣਜੀਤ ਐਵਨਿਊ ਏ ਬਲਾਕ ਦੇ ਰਹਿਣ ਵਾਲੇ ਡਾਕਟਰ ਪੀਐਸ ਬੇਦੀ ਦੇ ਘਰੋਂ ਦੋ ਕੁੱਤੇ ਬਰਾਮਦ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਬੇਹੋਸ਼ ਹੋ ਗਿਆ ਸੀ, ਜਦਕਿ ਦੂਜੇ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਸੀ। ਵਿਦੇਸ਼ ਦੇ ਵਿੱਚ ਰਹਿ ਰਹੀ AWCSF ਸੰਸਥਾ ਦੀ ਮੁਖੀ ਡਾਕਟਰ ਨਵਨੀਤ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੇ ਬਾਰੇ ਉਹਨਾਂ ਦੀ ਟੀਮ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਦੀ ਅਫਸਰ ਸ਼ਾਲਨੀ ਰਣਜੀਤ ਐਵਨਿਊ ਕੋਠੀ ਦੇ ਵਿੱਚ ਪਹੁੰਚੀ, ਜਿੱਥੇ ਪਤਾ ਲੱਗਾ ਕਿ ਡਾਕਟਰ ਪੀਐਸ ਬੇਦੀ ਕੈਨੇਡਾ ਗਿਆ ਹੋਇਆ ਸੀ ਅਤੇ ਕਰੀਬ 6 ਮਹੀਨੇ ਹੋ ਗਏ ਅਤੇ ਆਪਣੇ ਦੋ ਕੁੱਤਿਆਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ, ਜਿੱਥੇ ਨਾ ਕੋਈ ਪੱਖਾ ਨਾ ਹੀ ਕੂਲਰ। ਹਾਲਾਂਕਿ ਵਿਚਕਾਰ ਨੌਕਰ ਖਾਣ ਦੇ ਲਈ ਕੁਝ ਪਾ ਦਿੰਦਾ ਸੀ, ਪਰ ਜ਼ਿਆਦਾਤਰ ਹਾਲਾਤ ਬਦਤਰ ਹੀ ਸਨ। ਇਸ ਸੰਬੰਧੀ ਡਾਕਟਰ ਪੀਐਸ ਬੇਦੀ ਨਾਲ ਸੰਪਰਕ ਕੀਤਾ ਗਿਆ। ਕੁਝ ਦੇਰ ਬਾਅਦ ਡਾਕਟਰ ਪੀਐਸ ਬੇਦੀ ਦੇ ਭਰਾ ਦਾ ਫੋਨ ਆਇਆ ਤੇ ਉਸਨੇ ਕੁੱਤਿਆਂ ਦਾ ਇਲਾਜ। Bureau report, SMZ news. Punjab ਦੇ ਅੰਮ੍ਰਿਤਸਰ ਦੇ ਵਿੱਚ ਇੱਕ ਮਸ਼ਹੂਰ ਡਾਕਟਰ ਤੇ ਪਸ਼ੂਆਂ ਦੇ ਨਾਲ ਬਦਸਲੂਕੀ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। Animal Welfare and Care Service Foundation the team ਨੇ ਰਣਜੀਤ ਐਵਨਿਊ ਏ ਬਲਾਕ ਦੇ ਰਹਿਣ ਵਾਲੇ ਡਾਕਟਰ ਪੀਐਸ ਬੇਦੀ ਦੇ ਘਰੋਂ ਦੋ ਕੁੱਤੇ ਬਰਾਮਦ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਬੇਹੋਸ਼ ਹੋ ਗਿਆ ਸੀ, ਜਦਕਿ ਦੂਜੇ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਸੀ। ਵਿਦੇਸ਼ ਦੇ ਵਿੱਚ ਰਹਿ ਰਹੀ AWCSF ਸੰਸਥਾ ਦੀ ਮੁਖੀ ਡਾਕਟਰ ਨਵਨੀਤ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੇ ਬਾਰੇ ਉਹਨਾਂ ਦੀ ਟੀਮ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਦੀ ਅਫਸਰ ਸ਼ਾਲਨੀ ਰਣਜੀਤ ਐਵਨਿਊ ਕੋਠੀ ਦੇ ਵਿੱਚ ਪਹੁੰਚੀ, ਜਿੱਥੇ ਪਤਾ ਲੱਗਾ ਕਿ ਡਾਕਟਰ ਪੀਐਸ ਬੇਦੀ ਕੈਨੇਡਾ ਗਿਆ ਹੋਇਆ ਸੀ ਅਤੇ ਕਰੀਬ 6 ਮਹੀਨੇ ਹੋ ਗਏ ਅਤੇ ਆਪਣੇ ਦੋ ਕੁੱਤਿਆਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ, ਜਿੱਥੇ ਨਾ ਕੋਈ ਪੱਖਾ ਨਾ ਹੀ ਕੂਲਰ। ਹਾਲਾਂਕਿ ਵਿਚਕਾਰ ਨੌਕਰ ਖਾਣ ਦੇ ਲਈ ਕੁਝ ਪਾ ਦਿੰਦਾ ਸੀ, ਪਰ ਜ਼ਿਆਦਾਤਰ ਹਾਲਾਤ ਬਦਤਰ ਹੀ ਸਨ। ਇਸ ਸੰਬੰਧੀ ਡਾਕਟਰ ਪੀਐਸ ਬੇਦੀ ਨਾਲ ਸੰਪਰਕ ਕੀਤਾ ਗਿਆ। ਕੁਝ ਦੇਰ ਬਾਅਦ ਡਾਕਟਰ ਪੀਐਸ ਬੇਦੀ ਦੇ ਭਰਾ ਦਾ ਫੋਨ ਆਇਆ ਤੇ ਉਸਨੇ ਕੁੱਤਿਆਂ ਦਾ ਇਲਾਜ। Bureau report, SMZ news. Punjab ਦੇ ਅੰਮ੍ਰਿਤਸਰ ਦੇ ਵਿੱਚ ਇੱਕ ਮਸ਼ਹੂਰ ਡਾਕਟਰ ਤੇ ਪਸ਼ੂਆਂ ਦੇ ਨਾਲ ਬਦਸਲੂਕੀ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। Animal Welfare and Care Service Foundation the team ਨੇ ਰਣਜੀਤ ਐਵਨਿਊ ਏ ਬਲਾਕ ਦੇ ਰਹਿਣ ਵਾਲੇ ਡਾਕਟਰ ਪੀਐਸ ਬੇਦੀ ਦੇ ਘਰੋਂ ਦੋ ਕੁੱਤੇ ਬਰਾਮਦ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਬੇਹੋਸ਼ ਹੋ ਗਿਆ ਸੀ, ਜਦਕਿ ਦੂਜੇ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਸੀ। ਵਿਦੇਸ਼ ਦੇ ਵਿੱਚ ਰਹਿ ਰਹੀ AWCSF ਸੰਸਥਾ ਦੀ ਮੁਖੀ ਡਾਕਟਰ ਨਵਨੀਤ ਨੇ ਦੱਸਿਆ ਕਿ ਉਹਨਾਂ ਨੂੰ ਇਸ ਦੇ ਬਾਰੇ ਉਹਨਾਂ ਦੀ ਟੀਮ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਦੀ ਅਫਸਰ ਸ਼ਾਲਨੀ ਰਣਜੀਤ ਐਵਨਿਊ ਕੋਠੀ ਦੇ ਵਿੱਚ ਪਹੁੰਚੀ, ਜਿੱਥੇ ਪਤਾ ਲੱਗਾ ਕਿ ਡਾਕਟਰ ਪੀਐਸ ਬੇਦੀ ਕੈਨੇਡਾ ਗਿਆ ਹੋਇਆ ਸੀ ਅਤੇ ਕਰੀਬ 6 ਮਹੀਨੇ ਹੋ ਗਏ ਅਤੇ ਆਪਣੇ ਦੋ ਕੁੱਤਿਆਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ, ਜਿੱਥੇ ਨਾ ਕੋਈ ਪੱਖਾ ਨਾ ਹੀ ਕੂਲਰ। ਹਾਲਾਂਕਿ ਵਿਚਕਾਰ ਨੌਕਰ ਖਾਣ ਦੇ ਲਈ ਕੁਝ ਪਾ ਦਿੰਦਾ ਸੀ, ਪਰ ਜ਼ਿਆਦਾਤਰ ਹਾਲਾਤ ਬਦਤਰ ਹੀ ਸਨ। ਇਸ ਸੰਬੰਧੀ ਡਾਕਟਰ ਪੀਐਸ ਬੇਦੀ ਨਾਲ ਸੰਪਰਕ ਕੀਤਾ ਗਿਆ। ਕੁਝ ਦੇਰ ਬਾਅਦ ਡਾਕਟਰ ਪੀਐਸ ਬੇਦੀ ਦੇ ਭਰਾ ਦਾ ਫੋਨ ਆਇਆ ਤੇ ਉਸਨੇ ਕੁੱਤਿਆਂ ਦਾ ਇਲਾਜ। Bureau report, SMZ news.